ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੂਲੇ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਟੋਟਲ 7-8 ਪਸ਼ੂ 10 ਹੋ ਸਕਦੇ ਆ, ਉਹ ਸੇਲ ਕਰਨੇ ਆ। ਬਹੁਤ ਹੀ ਚੰਗੀਆਂ ਮੱਝਾਂ, ਸੋਹਣੀਆਂ ਸੁਨੱਖੀਆਂ, ਤਾਜ਼ੀਆਂ ਸੂਈਆਂ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵਾਰ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਵੀਡੀਓ ਬਣਾਉਣੀ ਆ, ਸੂਏ ਸਵਾਏ ਪਸ਼ੂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਲਾਈਟ ਬੰਦ ਹੋ ਗਈ ਆ, ਬਾਹਰ ਕੱਢ ਕੇ ਕੱਲਾ ਕੱਲਾ ਪਸ਼ੂ ਦਿਖਾਵਾਂਗੇ। ਅੰਦਰ ਥੋੜਾ ਜਿਹਾ ਹਨੇਰਾ ਵਾ, ਕਰਦੇ ਆ ਗੱਲਬਾਤ ਵੀਰ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਆਪਣਾ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ। ਪਹਿਲੀ ਵੀਡੀਓ ਲੱਗੀ ਬਣਨ ਜੀ।
ਹਾਂਜੀ ਹਾਂਜੀ ਵੀਰ ਜੀ, ਵਪਾਰ ਤੇ ਉਤਰਾ ਕਰਦੇ, ਬਾਕੀ ਵੀਡੀਓ ਪਹਿਲੀ ਬਣਾਉਣ ਲੱਗੇ ਵੀਰ ਜੀ।
ਠੀਕ ਹੈ, ਨਾਲ ਦੁੱਧ ਦਾ ਕੰਮ ਆ?
ਹਾਂਜੀ ਹਾਂਜੀ, ਦੁੱਧ ਦਾ ਕੰਮ ਅਲੱਗ ਆ, ਮੰਨ ਲਓ ਕਿ ਨਾਲ ਦਾ ਵਪਾਰ ਲਾਈਨ ਦਾ ਅਲੱਗ ਆ।
ਡੇਅਰੀ ਦਾ ਵੀ ਆ ਹਨਾ?
ਹਾਂਜੀ ਹਾਂਜੀ, ਉਹ ਵੱਖਰਾ, ਮੰਨ ਲਓ ਕਿ ਨਾਲ ਡੇਅਰੀ ਦਾ, ਇਹ ਵਪਾਰ ਲਾਈਨ ਦਾ ਵੱਖਰਾ ਕੰਮ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਆਪਣਾ ਅੰਮ੍ਰਿਤਸਰ ਜ਼ਿਲ੍ਹਾ, ਤਹਿਸੀਲ ਅੰਮ੍ਰਿਤਸਰ, ਭਗਤਾਂ ਵਾਲਾ ਰੋਡ, ਦਾਣਾ ਮੰਡੀ ਨਜ਼ਦੀਕ।
ਠੀਕ ਹੈ।
ਭਗਤਾਂ ਵਾਲਿਓ ਵੀ ਜੇ ਕਿਸੇ ਨੇ ਇੱਧਰੋਂ ਆਉਣਾ ਵਾ ਸ਼ਹਿਰ ਵਾਲੇ ਪਾਸਿਓਂ ਤੇ 1.5 ਕਿਲੋਮੀਟਰ ਦੇ ਨਜ਼ਦੀਕ ਪੈਂਦਾ ਵਾ, ਤੇ ਜੇ ਕਿਸੇ ਨੇ ਬਾਬਾ ਬੁੱਢੇ ਸਾਹਿਬ ਵਾਲੀ ਸਾਈਡ ਤੋਂ ਆਉਣਾ ਵਾ, ਉਹ ਵੀ ਬੰਦ ਤੋਂ ਆਪਣਾ 1.5 ਕਿਲੋਮੀਟਰ ਦੀ ਦੂਰੀ ਤੇ ਆ।
ਹਾਂਜੀ। ਠੀਕ ਹੈ। ਠੀਕ ਹੈ।
ਹਾਂਜੀ, ਵਿੱਚ ਆ ਜਾਂਦਾ ਜੀ।
ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਮੇਰਾ ਹੈਗਾ ਸ਼ਮਸ਼ੇਰ ਸਿੰਘ ਚਾਹਲ।
ਠੀਕ ਆ।
ਤੇ ਨਾਲ ਮੇਰੇ ਜਿਹੜੇ ਮੰਨ ਲਓ ਕਿ ਨਾਲ ਦਾ ਆਪਣੇ ਕਜ਼ਨ ਆ, ਉਹਨਾਂ ਦਾ ਨਾਮ ਹੈਗਾ ਸਰਦਾਰ ਨਛੱਤਰ ਸਿੰਘ ਸੰਧੂ।
ਹਾਂਜੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈਗਾ ਇਹ 7889070136।
ਜੀ।
ਹਾਂਜੀ, ਤੇ ਦੂਸਰਾ ਨੰਬਰ ਵੀ ਇੱਕ ਲਿਖ ਲਿਓ ਜੀ, 8847 37 5167।
ਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਸਹੀ ਆ। ਤੇ ਕਿੰਨੇ ਆ ਪਸ਼ੂ ਆਪਣੇ ਕੋਲ ਜੀ?
ਪਸ਼ੂ ਆਪਣੇ ਕੋਲ ਵੀਰ ਜੀ ਪੰਜ ਮੱਝਾਂ ਵਾ, ਇੱਕ ਕੱਟਾ ਵਾ ਤੇ ਇੱਕ ਗਾਂ ਜੀ।
ਸੂਈਆਂ ਕਿੰਨੀਆਂ ਤਾਜ਼ੀਆਂ?
ਚਾਰ ਮੱਝਾਂ ਸੂਈਆਂ ਆ, ਇੱਕ ਮੱਝ ਸੂਣ ਵਾਲੀ ਆ ਤੇ ਗਾਂ ਵੀ ਸੂਈ ਵੀਰ ਜੀ।
ਹਾਂਜੀ। ਠੀਕ ਆ। ਠੀਕ ਹੈ ਜੀ।
ਹਾਂਜੀ।
ਤੇ ਮੁੱਲ ਜਾਇਜ਼ ਹੀ ਆ?
ਮੁੱਲ ਜਾਇਜ਼ ਹੀ ਆ ਵੀਰ ਜੀ।
ਮੁੱਲ ਇਦਾਂ ਦੇ ਕਰ ਦਿਓ ਵੀ ਇੱਕ ਲੈਣ ਆਇਆ ਕੋਈ ਦੋ ਲੈ ਜੇ।
ਮੈਂ ਨਾ ਮੁੱਲ ਜਾਇਜ਼ ਹੀ ਆ ਬਿਲਕੁਲ, ਮੰਨ ਲਓ ਕਿ ਨਾਲ ਦਾ ਦੁੱਧ ਵਾਲੇ ਡੰਗਰ ਆ, ਕੋਈ ਚੱਕਰ ਨਹੀਂ ਆ ਤੇ ਵੀਰ ਭਰਾ ਆਪ ਕਹਿਣਗੇ ਵੀ ਠੀਕ ਆ ਦੁੱਧ।
ਹੈਂ? ਇਹ ਆ ਵੀ ਜੀ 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 ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸ਼ੁਰੂਆਤ ਕੱਟੇ ਤੋਂ ਕਰੀਏ ਜੀ?
ਹਾਂਜੀ, ਆਪਾਂ ਕੱਟਾ ਹੀ ਖੋਲ ਲੈਂਦੇ ਆ।
ਕੱਟਾ ਲਿਆਓ ਵੀਰ ਜੀ ਖੋਲ ਕੇ। ਅੰਦਰ ਲਾਈਟ ਬੰਦ ਹੋ ਗਈ ਆ ਥੋੜੀ ਜਿਹੀ ਹਨੇਰੇ ਦਾ ਕਰਕੇ।
ਹਾਂਜੀ ਹਾਂਜੀ, ਉਹ ਨਾ ਲਾਈਟ ਥੋੜੀ ਜੀ ਖਰਾਬ ਹੀ ਮੀਂਹ ਜਿਹਦਾ ਕਰਕੇ ਨਾ।
ਸਾਰੇ ਪਸ਼ੂ ਆਪਾਂ ਬਾਹਰ ਹੀ ਦਿਖਾਵਾਂਗੇ ਤੁਹਾਨੂੰ।
ਹਾਂਜੀ ਹਾਂਜੀ, ਬਾਹਰ ਹੀ ਬਾਹਰ ਹੀ।
ਤੇ ਆ ਮੀਂਹ ਦਾ ਕਰਕੇ ਥੋੜੀ ਲਾਈਟ ਬੰਦ ਆ, ਤੇ ਬਾਕੀ ਬਾਹਰ ਕੱਢ ਕੱਢ ਕੇ ਕੱਲਾ ਕੱਲਾ ਜਾਨਵਰ ਦਿਖਾ ਦਾਂਗੇ। ਜੇ ਕੋਈ ਗੱਲ ਰਹਿ ਜੇ ਉਹ ਵੀਰਾਂ ਨੂੰ ਫੋਨ ਤੇ ਪੁੱਛ ਲਓ, ਫੋਨ ਨੰਬਰ ਆਪਾਂ ਦਿੱਤਾ ਹੋਊਗਾ ਸਕਰੀਨ ਦੇ ਉੱਪਰ ਵੀ। ਕੱਟਾ ਤੁਹਾਨੂੰ ਦਿਖਾਵਾਂਗੇ। ਕੱਟਾ ਵੀਰ ਜੀ ਕਿੱਦਾਂ ਦੰਦਾ ਜਿਹਾ?
ਹਾਂਜੀ ਹਾਂਜੀ, ਦੋਂਦਾ ਕੱਟਾ ਵੀਰ ਜੀ ਇਹ।
ਦੋ ਦੰਦ ਕੱਟਾ ਦਿਖਾਉਣਾ ਤੁਹਾਨੂੰ। ਕੱਟੇ ਦੇ ਕਰੋ ਦਰਸ਼ਨ, ਬਹੁਤ ਹੀ ਸੋਹਣਾ ਵਾ ਜੀ। ਬਾਕੀ ਪਹਿਲੀ ਵੀਡੀਓ ਆ ਵੀਰ ਦੀ, ਤੇ ਹੌਸਲਾ ਵਧਾਇਓ। ਕੱਟਾ ਚੈੱਕ ਕਰੋ ਜੀ, ਦੋ ਦੰਦ ਕੱਟਾ, ਪੂਰਾ ਬੇਲ ਦਾ ਲੰਮਾ ਸੋਹਣਾ ਸੁਨੱਖਾ। ਆਹ ਵੇਖੋ, ਮੋੜ ਲਓ ਵੀਰ ਜੀ। ਆਹ ਕਰੋ ਚੈੱਕ। ਮੱਝਾਂ ਵੀਰ ਜੀ ਕ੍ਰਾਸ ਕਰਦਾ ਜੀ?
ਹਾਂਜੀ ਹਾਂਜੀ, ਮੱਝਾਂ ਕ੍ਰਾਸ ਕਰਦਾ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਮਾਂ ਹੈ, ਘਰ ਦਾ ਹੀ ਪਾਲਿਆ ਕਿ ਲਿਆਂਦਾ ਤੁਸੀਂ?
ਨਹੀਂ ਵੀਰ ਜੀ, ਇਹ ਲਿਆਂਦਾ ਵਾ, ਪਰ ਆਪਣੇ ਬੰਦਿਆਂ ਕੋਲ ਲਿਆਂਦਾ ਵਾ।
ਠੀਕ ਆ।
ਬਾਕੀ ਕੀ ਨਾਲ ਦਾ ਵਾ ਠੰਡਾ ਠੰਡਾ ਚੰਗਾ ਵਾ, ਥੋੜਾ ਜਿਹਾ ਨਾ ਲੈ ਕੀ ਨਾਲ ਦਾ ਦਿਲ ਨਹੀਂ ਲਾਉਂਦਾ, ਜਿਵੇਂ ਉਹਨਾਂ ਘਰ ਪਾਲਿਆ ਵਾ।
ਠੀਕ ਆ।
ਤੇ ਮੱਝ ਦਾ ਮੰਨ ਲਓ ਕਿ ਨਾਲ ਦਾ ਕਹਿੰਦੇ ਵੀ ਅਸੀਂ 18-19 ਕਿਲੋ ਦੁੱਧ ਚੋਇਆ ਮੱਝ ਥੱਲੇ। ਹਾਂਜੀ ਵੀਰ ਜੀ।
ਠੀਕ ਹੈ ਜੀ, ਠੀਕ ਆ, ਸਹੀ ਆ।
ਹਾਂਜੀ।
ਤੇ ਕਿੰਨਾ ਕਰਨਾ ਮੁੱਲ ਜੀ ਇਹਦਾ?
ਮੁੱਲ ਵੀਰ ਜੀ ਜਾਇਜ਼ ਮੁੱਲ ਤੇ ਕਰਨ ਨੂੰ ਭਾਵੇਂ ਮੰਨ ਲਓ ਕਿ ਨਾਲ 60 ਕਰੀਏ, 70 ਕਰੀਏ, ਕੱਟਾ ਬਹੁਤ ਚੰਗਾ ਵਾ।
ਹਾਂਜੀ।
ਬਾਕੀ ਆਪਾਂ 50,000 ਮੁੱਲ ਕਰਦੇ ਵੀਰ ਜੀ।
ਅੱਛਾ, ਛੋੜ ਕਿੰਨੀ ਕਰ ਦੋਗੇ?
ਹਾਂਜੀ। ਹੋਰ ਤੁਸੀਂ ਦੱਸ ਦਿਓ ਵੀਰ ਜੀ।
ਕਰ ਦੋ, ਜਾਇਜ਼ ਜਿਹਾ ਕਰ ਦੋ ਮੁੱਲ।
45 ਦਾ ਦੇ ਦਿੰਦੇ ਆ।
ਉਹ ਝੋਜੂ ਮੌਕੇ ਤੇ ਛੋੜ ਕਿ ਨਹੀਂ?
42 ਦਾ ਹੋ ਜਾਊਗਾ ਜੀ। ਹਾਂ ਹਾਂਜੀ, ਫੋਨ ਲਾਓ ਤੁਸੀਂ, ਕੋਈ ਗੱਲ ਨਹੀਂ।
ਲਓ ਜੀ, ਬਾਕੀ ਫੋਨ ਲਾ ਲਿਓ, ਕੱਟਾ ਪਲਿਆ ਪਲਾਇਆ ਜੇ, ਮੱਝਾਂ ਵੀ ਕ੍ਰੋਸ ਕਰਦਾ ਵਾ, ਚੰਗੀ ਨਸਲ ਵਾਲਾ ਕੱਟਾ ਜੀ।
ਹਾਂਜੀ
ਤੇ ਬਾਕੀ ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ ਗੱਬਣ ਮੱਝ ਆ। ਇਹ ਗੱਬਣ ਹੀ ਆ ਨਾ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਇਹ ਗੱਭਣ ਮੱਝ ਹੈ ਜੀ।
ਗੱਬਣ ਦਿਖਾਉਣੀ ਆ, ਕਰੋ ਚੈੱਕ, ਵੱਡੀ ਮੱਝ ਆ। ਆਹ ਵੇਖੋ, ਸੂਆ ਭਾਜੀ ਕਿੰਨਵਾਂ ਹੋਊਗਾ ਇਹਦਾ?
ਸੂਆ ਵੀਰ ਜੀ ਇਹਨੇ ਤੀਜੇ ਸੂਏ ਸੂਣਾ ਜੀ।
ਅੱਛਾ, ਤੀਜੇ ਸੂਏ ਸੂਣਾ। ਕਰੋ ਚੈੱਕ ਜੀ, ਵੇਖੋ ਕਿੰਨੇ ਕੁ ਦਿਨ ਖੜਦੀ ਆ ਜੀ ਇਹ?
ਵੀਰ ਜੀ, ਇਹਨੇ ਲੈ ਜਾਣੇ ਹਲੇ ਕੋਈ 8-10 ਦਿਨ ਲੈ ਹੀ ਜਾਣੇ।
ਠੀਕ ਆ, 8 ਤੋਂ 10 ਦਿਨ ਲੈ ਜੂਗੀ।
ਹਾਂਜੀ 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 ਹਾਂਜੀ।
ਫੇਸ ਕੁਆਲਿਟੀ ਚੈੱਕ ਕਰ ਲਓ, ਬਾਕੀ ਪੂਰੇ ਵਜਨ ਵਾਲੀ ਆ। ਵੀਰ ਦੱਸਦਾ ਕਿ ਤੀਜੇ ਸੂਏ ਸੂਣਾ ਇਹਨੇ।
ਤੇ ਕੋਈ ਨਹੀਂ, ਵੇਖ ਦਿੰਦੇ ਆ ਛੁੱਟੀ ਤੇ ਅੱਜ।
ਦੁੱਧ ਭਾਜੀ ਕਿੰਨਾ ਕੁ ਚਵਾ ਜੂਗੀ?
ਦੁੱਧ ਭਾਜੀ ਕਹਿਣ ਨੂੰ ਜੋ ਮਰਜ਼ੀ ਕਹੀਏ, ਦੁੱਧ ਐਡੀ ਮੱਝ ਨੂੰ ਮੰਨ ਲਓ ਕਿ ਨਾਲ ਦਾ 12-13 ਦੁੱਧ ਕੀ ਕਹਿੰਦਾ ਜੇ। ਹਾਂਜੀ ਹਾਂਜੀ, 12-13 ਕਿਲੋ ਦੁੱਧ ਆਰਾਮ ਨਾਲ ਚਵਾਈ ਜਾਊਗੀ।
ਜੀ ਜੀ ਜੀ, ਠੀਕ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ 75,000 ਰੁਪਈਆ ਕਰਦੇ ਆ, ਭਾਵੇਂ 80 ਕਰੀਏ, ਜਿੰਨਾ ਮਰਜ਼ੀ, 75,000 ਰੁਪਈਆ ਮੁੱਲ ਕਰਦੇ ਆ। ਬਾਕੀ ਜਾਇਜ਼ ਹੀ ਕੀਤਾ ਵਾ, ਬਾਕੀ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਵੀਰ ਜੀ।
ਜਾਇਜ਼ ਜਿਹਾ ਕਰ ਦਿਓ ਭਾਜੀ। ਨਹੀਂ, ਉਹ ਘੱਟ ਕਰ ਦਿਓ ਥੋੜਾ ਜਿਹਾ, ਜ਼ਿਆਦਾ ਲੱਗਦਾ ਥੋੜਾ। 70 ਤੋਂ ਅੰਦਰ ਨਾ ਆ ਜਾਈਏ ਥੋੜਾ ਜਿਹਾ।
ਚਲੋ 70 ਚੋਂ 2000 ਛੱਡ ਦਾਂਗੇ ਵੀਰ ਜੀ।
ਇਹ 68,000 ਦੀ।
ਹਾਂਜੀ, 68,000 ਦੀ ਦੇ ਦਾਂਗੇ ਆਪਾਂ।
ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ?
ਚਲੋ ਕੋਈ ਵੀਰ ਭਰਾ ਮੰਨ ਲਓ ਫੋਨ ਲਾਊਗਾ, ਆਪਾਂ ਨੂੰ ਮਾਨਨਾ ਤੇ ਕੋਈ ਗੱਲ ਨਹੀਂ, ਉਹ ਵੀ ਕਰ ਲਾਂਗੇ ਆਪਾਂ।
ਠੀਕ। ਤੇ ਅੱਗੇ ਵਹਿੜ ਆ ਗਈ ਹਨਾ?
ਹਾਂਜੀ
ਖਾਣ ਖੂਣ ਬਰਾਬਰ ਹੀ ਵੀਰ ਉਹਦੇ।
ਹਾਂਜੀ ਹਾਂਜੀ, ਥਣ ਥੂਣ ਇੱਕ ਨੰਬਰ ਦੀ, ਚਵਾਈ ਬਿਲਕੁਲ ਪੋਲੀ ਆ।
ਠੀਕ ਆ। ਆਹ ਵੇਖੋ ਜੀ, ਵਹਿੜ ਚੈੱਕ ਕਰੋ। ਕਈ ਵਾਰਾਂ ਕੁਝ ਗੱਲਾਂ ਰਹਿ ਜਾਂਦੀਆਂ ਵਾ, ਉਹ ਫੋਨ ਤੇ ਹੀ ਪੁੱਛ ਸਕਦੇ ਭੈਣ ਭਰਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਵੇ, ਕੋਈ ਚੱਕਰ ਨਹੀਂ।
ਆਹ ਵੇਖੋ ਜੀ, ਕਰੋ ਚੈੱਕ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ ਵੀਰ ਜੀ ਹੋਊਗਾ 12 ਤੋਂ 13 ਕਿਲੋ ਦੁੱਧ ਹੋਊਗਾ ਪੱਕਾ।
ਤੇ ਸੂਆ ਇਹਦਾ ਕਿੰਨਵਾਂ?
ਸੂਆ ਵੀਰ ਜੀ ਇਹ ਤੀਜੇ ਕੁ ਸੂਏ ਸੂਈ ਹੈ।
ਤੀਜੇ ਸੂਏ ਸੂਈ ਆ। ਠੀਕ ਹੈ ਜੀ। ਆਹ ਵੇਖੋ, ਤੀਜੇ ਸੂਏ ਵੀਰ ਦੱਸਦਾ ਕਿ ਸੂਈ ਆ, ਦੁੱਧ 12 ਕਿਲੋ।
ਪਿੱਛੇ ਕੀ ਹੈ ਵੀਰੇ ਇਹਦੇ?
ਪਿੱਛੇ ਵੱਛੀ ਆ ਜੀ।
ਵੱਛੀ ਮਗਰ ਆ। ਖਿਲਾਰਿਓ ਵੀਰ ਜੀ ਇੱਥੇ ਮਾੜੀ। ਆਹ ਵੇਖੋ ਜੀ, ਸੋਹਣੀ ਸੁਨੱਖੀ ਚੰਗੀ ਆ। ਕੁਆਲਿਟੀ ਚੈੱਕ ਕਰੋ। ਬਾਕੀ ਠੰਡੀ ਧੀਰੀ ਵੀਰ ਜੀ?
ਠੰਡੀ ਠੰਡੀ, ਪੂਰੀ ਠੰਡੀ ਆ।
ਚਵਾਈ ਰੱਸੀ ਪਾ ਕਰਦੇ?
ਨਹੀਂ ਨਹੀਂ, ਕੋਈ ਲੋੜ ਹੀ ਨਹੀਂ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਨਹੀਂ ਨਹੀਂ ਵੀਰ ਜੀ, ਚੱਕਰ ਨਹੀਂ।
ਆਹ ਵੇਖੋ ਜੀ, ਜਾਣ ਦੋ। ਬਾਕੀ ਵੱਛੀ ਵੀ ਦਿਖਾ ਦਿੰਨੇ ਆ ਆਪਾਂ ਤੁਹਾਨੂੰ। ਬਾਕੀ ਜਿਹੜੀ ਗੱਲ ਰਹਿ ਗਈ ਵੀਰਾਂ ਨੂੰ ਫੋਨ ਤੇ ਪੁੱਛ ਲਿਓ, ਸਕਰੀਨ ਤੇ ਵੀ ਨੰਬਰ ਹੋਣੇ ਆ। ਬਾਕੀ ਡੰਗਰ ਹਰ ਵੇਲੇ ਵੀਰਾਂ ਕੋ ਹੁੰਦੇ ਆ ਹਾਜ਼ਰ। ਆਹ ਵੇਖੋ ਜੀ, ਆਹ ਵੱਛੀ ਆ ਜੀ ਮਗਰ, ਆਹ ਵੱਛੀ ਆ ਜੀ। ਸੂਆ ਕਿੰਨੇ ਕੁ ਦਿਨਾਂ ਦਾ ਵੀਰ ਜੀ?
ਸੂਏ ਨੂੰ ਹੋ ਹੀ ਗਏ ਜੇ ਕੋਈ 12 ਕੁ ਦਿਨ ਹੋ ਗਏ ਹੋਣੇ ਵੀਰ ਜੀ।
ਠੀਕ ਆ।
ਹਾਂਜੀ।
ਤੇ ਦੁੱਧੋਂ ਵਾਧੂ ਥੋੜਾ ਬਹੁਤਾ ਕਿ ਨਹੀਂ?
ਹਾਂਜੀ, ਦੁੱਧੋਂ ਵਧੂਗੀ ਹਲੇ ਥੋੜੀ, ਮੰਨ ਲਓ ਜਿੱਦਾਂ ਤੁਹਾਨੂੰ ਪਤਾ ਵੀ ਆਇਆ ਡੰਗਰ ਥੋੜਾ ਬਹੁਤਾ ਕਰਦਾ ਵਾ, ਦੁੱਧ ਇੰਨਾ ਹਾਜ਼ਰ ਉਹਨਾਂ ਨੇ ਤੇ ਵੱਧ ਦੱਸਿਆ ਸੀ, ਦੁੱਧ 12 ਕਿਲੋ ਤੋਂ ਬਾਹਰ ਹੋਊ, 12 ਕਿਲੋ ਪੱਕਾ ਗਿਣ ਕੇ ਚੱਲੋ ਤੁਸੀਂ।
ਠੀਕ ਆ।
ਹਾਂਜੀ, ਦੁੱਧ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ 40,000 ਕਰਦੇ ਆ।
ਛੋੜ ਕਿੰਨੀ ਕਰ ਦੋਗੇ?
ਛੋੜ ਤੁਹਾਡੇ ਤੇ ਸੁੱਟੀ, ਤੁਸੀਂ ਜਿੰਨੀ ਕਹੋਗੇ ਖੁੱਲੇ ਦਿਲ ਨਾਲ ਕਰ ਦਿਓ।
35 ਦੀ ਦੇ ਦੋਗੇ?
35 ਚੋਂ ਵੀ 2000 ਛੱਡ ਦਾਂਗੇ।
33,000 ਦੀ।
33,000 ਦੀ, ਹਾਂ ਨਾ ਦੇ ਦਾਂਗੇ।
ਆਏ ਗਏ ਦਾ ਹੋਰ ਮਾਣ ਤਾਣ।
ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਊਗਾ, ਕੋਈ ਨਹੀਂ ਕਰ ਲਾਂਗੇ।
ਤੁਹਾਡੀ ਵੀਡੀਓ ਵੇਖ ਕੇ ਆਊ ਤੇ ਜ਼ਰੂਰ ਮਾਣ ਕਰਾਂਗੇ।
ਹਾਂ ਹਾਂ, ਕੋਈ ਗੱਲ ਨਹੀਂ, ਮੋੜਦੇ ਨਹੀਂ ਕਿਸੇ ਵੀਰ ਨੂੰ ਵੀ, ਕੋਈ ਵੀ ਫੋਨ ਲਾਊ ਨਾ, ਮੋੜਦੇ ਨਹੀਂ ਕਿਸੇ ਵੀਰ ਨੂੰ ਵੀ।
ਠੀਕ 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 ਆ। ਅਗਲੀ ਅੱਛਾ ਆਹ ਕੰਮ ਉਹ ਹੈ ਵੀ ਇੱਕ ਲੈਣ ਆਵੇ ਤੇ ਦੋ ਲੈ ਕੇ ਜਾਵੇ, ਹਨਾ?
ਮੈਂ ਨਾ ਕੋਈ ਗੱਲ ਨਹੀਂ, ਮੋੜਾਂਗੇ ਨਹੀਂ ਕਿਸੇ ਵੀਰ ਨੂੰ, ਕੋਈ ਦਿਲ ਚੋਂ ਚਾਹਵਾਨ ਹੋਵੇ ਵੀ ਅਸੀਂ ਡੰਗਰ ਲੈ ਕੇ ਜਾਣੇ ਆ, ਬਸ ਕੋਈ ਗੱਲ ਨਹੀਂ, ਕੋਈ ਫੋਨ ਲਾਵੇ ਮੋੜਦੇ ਨਹੀਂ ਕਿਸੇ ਵੀਰ ਭਰਾ ਨੂੰ।
ਅੱਛਾ, ਠੀਕ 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 ਹੈ। ਕਈ ਵਾਰ ਇਦਾਂ ਵੀ ਹੁੰਦਾ ਵੀ ਕਈ ਵਾਰ ਭੈਣ ਭਰਾ ਆਉਂਦੇ ਆ ਵੀ ਵੀਡੀਓ ਦਾ ਮੁੱਲ ਹੀ ਬਦਲ ਜਾਂਦਾ ਵੀ ਕਿੰਨਾ ਕਿੰਨੇ ਦੀ ਦੇ ਦੇਣੀ ਆਪਾਂ।
ਨਹੀਂ ਨਹੀਂ ਨਹੀਂ, ਜੋ ਆਪਾਂ ਕਹਿ ਤਾ ਨਾ, ਕੋਈ ਮੰਨ ਲਓ ਕਿ ਨਾਲ ਦਾ ਆਪਾਂ ਨੂੰ ਕੋਈ ਸਮਝ ਆਉਂਦੀ ਕਿ ਵੀਰ ਭਰਾ ਦਾ ਮਾਣ ਹੀ ਕਰਾਂਗੇ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਮੰਨ ਲਓ ਸਰਦਾਰ ਨਛੱਤਰ ਸਿੰਘ ਹੁਣੀ ਇਹ।
ਠੀਕ ਹੈ ਜੀ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਕਿਰਪਾ ਜੀ, ਕਿਰਪਾ ਮਹਾਰਾਜ ਜੀ।
ਠੀਕ ਹੈ ਜੀ, ਦਿਖਾਈਏ ਅਗਲੀਆਂ ਮੱਝਾਂ ਵੀ ਹੈ।
ਹਾਂਜੀ ਹਾਂਜੀ, ਮੈਂ ਜੀ ਨਛੱਤਰ ਸਿੰਘ ਸੰਧੂ, ਭਾਈ ਵੀਰ ਭਾਈ ਵੀਰ ਸਿੰਘ ਕਲੋਨੀ, ਮੇਨ ਰੋਡ ਮੂਲੇ ਚੱਕ, ਨਜ਼ਦੀਕ ਦਾਣਾ ਮੰਡੀ, ਵਾਰਡ ਨੰਬਰ 50।
ਹਾਂਜੀ, ਫੋਨ ਨੰਬਰ ਦੱਸ ਦਿਓ ਜੀ ਆਪਣਾ। ਜੀ। ਜੀ।
ਤੇ ਡੰਗਰ ਵਿਖਾਉਣ ਡਏ, ਬਿਲਕੁਲ ਜੈਨੂਅਨ ਬੋਲਿਆ।
ਠੀਕ ਹੈ।
ਜਿੰਨਾ ਦੁੱਧ ਦੱਸਾਂਗੇ ਵੀਰ ਭਰਾ ਮੇਰਾ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਠੀਕ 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 ਹੈ ਜੀ।
ਠੀਕ ਹੈ ਜੀ।
ਆ ਜਾਓ, ਕੱਢ ਲਓ ਬਾਹਰ। ਆ ਵੇਖੋ ਜੀ, ਕਰੋ ਚੈੱਕ।
ਉਹ ਸਹੀ ਗੱਲ
ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਤੀਜੇ ਸੂਏ ਸੂਈ ਜੇ,
ਇਹ ਤੀਜਾ ਸੂਆ ਵੀਰ ਜੀ,
ਤੀਜੇ ਸੂਏ ਸੂਈ ਆ। ਠੀਕ ਹੈ, ਤੇ ਕਿੰਨਾ ਦੁੱਧ ਇਹਦੇ ਕੋਲ?
11 ਕਿਲੋ।
11 ਕਿਲੋ ਦੁੱਧ ਹਾਜ਼ਰ ਹੋਊਗਾ।
11 ਕਿਲੋ ਦੁੱਧ ਵਾ। ਤੇ ਕਿੰਨੇ ਕੁ ਦਿਨਾਂ ਦਾ ਸੂਆ ਹੋਊ?
ਇਹ 6 ਕੁ ਦਿਨਾਂ ਦੀ ਸੂਈ ਹੈ।
ਅੱਛਾ, 6 ਕੁ ਦਿਨਾਂ ਦੀ। ਆਹ ਵੇਖੋ ਜੀ, 11 ਕਿਲੋ ਇਹਦੇ ਕੋਲ ਦੁੱਧ ਹਾਜ਼ਰ ਆ।
ਬੱਚੇ ਦਾ ਕਰਦੀ ਥੋੜਾ,
ਆ ਜਾਓ, ਕੋਈ ਨਹੀਂ, ਲੈ ਆਓ ਲੈ ਆਓ। ਬਾਕੀ ਥਣ ਥੁਣ ਸੋਹਣੇ ਲੱਗੇ ਆ ਜੀ।
ਬੱਚੇ ਦਾ ਕਰਦੀ ਥੋੜਾ ਜਿਹਾ ਨਾ। ਹਾਂਜੀ,
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਨਾ ਨਾ ਵੀਰ ਜੀ, ਇੱਕ ਨੰਬਰ ਦੀ ਚਵਾਈ, ਚਵਾਈ ਬੜੀ ਬਹੁਤ ਪੋਲੀ।
ਚੋਣ ਚਾਣ ਪੋਲੀ ਐਨ।
ਮੈਂ
ਆ ਜਾਓ। ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਵੀਰ ਜੀ ਕੱਟਾ ਜੇ।
ਕੱਟਾ ਮਗਰ ਆ। ਕਿਹੜਾ ਕੱਟਾ ਜੀ ਇਹਦਾ?
ਹਾਂਜੀ ਹਾਂਜੀ, ਆ ਜੀ।
ਆਹ ਵੇਖੋ ਜੀ, ਆਹ ਕੱਟਾ ਜੀ, ਕੂਲਾ ਹੀ ਜਿਹਾ ਬੱਚਾ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਹਲੇ 6 ਦਿਨ ਹੋਏ ਸੂਈ ਨੂੰ,
ਕਿਲੋ 2 ਕਿਲੋ ਵਧੂਗੀ।
ਹਾਂਜੀ,
ਦੁੱਧ ਤੇ ਆਉਣਾ ਹਲੇ ਨੇ।
ਅਜੇ ਬੋਲੇ ਯਾਰ, ਕਿਲੋ 2 ਕਿਲੋ ਵਧੂਗੀ।
ਹਾਂਜੀ, ਮੈਲਾ ਮੂਲਾ ਮਾਰਨਾ ਜੀ ਮੈਂ ਨੇ
ਠੀਕ ਆ,
11 ਕਿਲੋ ਕੰਡੇ ਵਾਲਾ, ਲੀਟਰ ਵਾਲਾ ਵੀ ਨਹੀਂ।
ਦੁੱਧ ਤੇ
ਠੀਕ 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 ਆ। ਉਹ ਹਾਂਜੀ ਹਾਂਜੀ ਹਾਂਜੀ।
ਦੁੱਧ 12-13 ਕਿਲੋ ਤੇ ਚਵਾਈ ਜਾਊਗੀ ਆਰਾਮ ਨਾਲ। ਹਾਂਜੀ,
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਜੀ, ਮੁੱਲ ਜੋ ਮਰਜ਼ੀ ਕਰਾ ਲਓ, ਭਾਵੇਂ 75 ਕਰਾ ਲਓ, ਭਾਵੇਂ 70 ਕਰਾ ਲਓ, 68 ਦੀ ਦੇ ਦਾਂਗੇ।
ਮਾਨਤਾਨ ਹੋ ਜਾਊਗਾ?
ਨਾ, ਬਿਲਕੁਲ ਜੈਨੂਅਨ, ਕੋਈ ਵੀਰ ਆਪਣਾ ਟਾਈਮ ਨਾ ਖਰਾਬ ਕਰੇ ਫੋਨ ਕਰਕੇ।
ਕਰ ਦਿਓ ਥੋੜਾ ਬਹੁਤਾ, ਕੋਈ ਨਹੀਂ।
ਨਾ ਨਾ ਨਾ, ਨਹੀਂ ਫਿਰ 75
ਉਹ ਨਹੀਂ, ਕੋਈ ਗੱਲ ਨਹੀਂ ਉਹ ਅੰਕਲ ਜੀ, ਨਹੀਂ ਕਰ ਦਿਓ 1000 ਖੰਡ ਦਾ, 1000 ਦਾ ਕਰ ਦਿਓ, 67,000 ਦੀ।
ਹੋਰ 500 ਕਰ ਦਾਂਗੇ, ਹੋਰ ਦੱਸੋ।
ਦੇ ਦਾਂਗੇ 67 ਦੀ ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਕੋਈ ਗੱਲ ਹੀ ਨਹੀਂ ਤੇ ਨਾਰਾਜ਼ ਹੋ ਕੇ ਨਾ ਜਾਵੇ, ਖੁਸ਼ ਹੋ ਕੇ ਜਾਵੇ ਜਿਹੜਾ ਆਵੇ।
ਬਾਕੀ ਜਿਹੜਾ ਵੀਰ ਭਰਾ ਖੜੂਗਾ ਨਾ, ਮੈਂ ਨਾ ਕੋਈ ਗੱਲ ਨਹੀਂ ਆ। ਚਵਾਈ ਐਡੀ ਐਡੀ ਮੋਟੀ ਧਾਰ ਆਊਗੀ ਉਹਦੀ ਮੈਂ ਦੀ।
ਆਹ ਵੇਖੋ ਜੀ,
ਚਵਾਈ ਬਹੁਤ ਵਧੀਆ।
ਕਰੋ ਚੈੱਕ। ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਤੀਜੇ ਸੂਏ ਵੀਰ ਜੀ, ਇੱਕ ਰੰਗ ਕਾਲੀ ਏ।
ਠੀਕ ਹੈ ਜੀ। ਆ ਤੀਜੀ ਮੱਝ ਤੀਜੇ ਸੂਏ ਦਿਖਾਤੀ ਜੀ ਆਪਾਂ। ਥਣਾਂ ਦਾ ਗੈਪ ਇਹਦਾ ਵੀ ਚੰਗਾ, ਸੋਹਣੀ ਆ ਜੀ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ ਜੀ?
ਸੂਈ ਨੂੰ ਇਹਨੂੰ ਵੀ 6-7 ਦਿਨ ਹੀ ਹੋਏ ਆ। ਹਾਂਜੀ ਹਾਂਜੀ, ਬਿਲਕੁਲ ਕੂਲਾ ਬੱਚਾ,
6 ਤੋਂ 7 ਦਿਨ ਹੋ ਗਏ ਆ। ਠੀਕ ਹੈ ਠੀਕ ਆ। ਆਹ ਵੇਖੋ, ਕਰੋ ਚੈੱਕ। ਬਾਕੀ ਸੋਹਣੀ ਆ ਜੀ। ਆ ਜਾਓ।
ਕੱਢ ਚੰਗੀ ਜੀ।
6 ਤੋਂ 7 ਦਿਨ ਦਾ ਸੂਆ। ਥਣਾ ਥੁਣਾ ਦੀ ਓਕੇ ਆ ਜੀ,
ਇੱਕ ਨੰਬਰ ਦੀ ਚਵਾਈ ਵੀਰ ਜੀ, ਐ ਪੋਲੀ ਭਾਵੇਂ ਕੋਈ ਨਿਆਣਾ ਬਹਿ ਕੇ ਚੋਈ ਜਾਵੇ।
ਪੋਲੀ। ਠੀਕ ਆ। ਬੱਚਾ ਕਿਹੜਾ ਜੀ ਇਹਦਾ? ਕਿਹੜਾ ਬੱਚਾ ਭਾਜੀ ਇਹਦਾ?
ਆਹ ਬੱਚਾ ਵੀਰ ਜੀ ਬੈਠਾ ਜੇ।
ਆਹ ਬੱਚਾ ਇਹਦਾ ਹਨਾ। ਆਹ ਵੇਖੋ, ਦੁੱਧ ਕਿੰਨਾ ਕੁ ਚਵਾਈ ਜਾਊਗੀ ਭਾਜੀ ਇਹ?
ਵੀਰ ਜੀ ਇੱਥੇ ਇਸ ਟਾਈਮ 10 ਕਿਲੋ ਦੁੱਧ ਆ ਰਿਹਾ।
ਠੀਕ ਆ।
ਹਾਂਜੀ, ਉਦੋਂ ਵਧੂਗੀ ਵਧੂਗੀ।
ਤੇ ਵਾਧੂ ਦੁੱਧੋਂ ਤੇ ਮੁੱਲ ਕਿੰਨਾ ਕਰਨਾ?
ਮੁੱਲ ਵੇਖੋ ਜੀ, ਇਹਦਾ 75 ਕਰ ਦਾਂਗੇ, 72 ਦੀ ਦੇ ਦਾਂਗੇ, ਛੋੜ ਕਰ ਦਾਂਗੇ, ਖੁੱਲੀ ਹੋ ਜੀ।
ਛੋੜ ਹੋ ਜੂ 72 ਚੋਂ, ਖੁੱਲੀ ਹੋ ਜੂ? ਫੋਨ ਲਾਵੇ ਕੋਈ, ਨਾਰਾਜ਼ ਨਹੀਂ
ਹੈਂ,
ਮੋੜਦੇ ਨਹੀਂ ਵੀਰ ਜੀ, ਫੋਨ ਲਾਵੇ ਕੋਈ ਵੀਰ ਭਰਾ,
ਕਰਨਾ,
ਹਾਂ,
ਮੋੜਦੇ ਨਹੀਂ ਵੀਰ ਜੀ।
ਮੋੜਨਾ ਨਹੀਂ। ਇਹ ਕਵੇ ਨਛੱਤਰ ਭਾਊ ਨਛੱਤਰ ਸਿੰਘ ਕੋ ਗਏ ਤੇ ਮਾਨਤਾਨ ਕਰਕੇ ਘੱਲਿਆ।
ਨਾ ਮੋੜਦੇ ਨਹੀਂ, ਫੁੱਲ ਮਾਨਤਾਨ ਹੋਊਗਾ, ਫੁੱਲ ਫੁੱਲ ਮਾਨਤਾਨ ਕਰਾਂਗੇ।
ਮੈਂ ਨਾ ਫੁੱਲ ਹੀ ਹੋਊਗਾ। ਆ
ਆਉਣ ਦੋ ਅਗਲੀ ਵੀ। ਆਹ ਵੇਖੋ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਵੀਰ ਜੀ ਤੀਜੇ ਸੂਏ ਹੀ ਆ, ਸੂਏ ਸਾਰੇ ਨਵੇਂ ਦੀਆਂ ਹੀ ਆ।
ਅੱਛਾ, ਤੀਜੇ ਸੂਏ ਵਾਲੀਆਂ ਸਾਰੀਆਂ, ਸਾਰੀਆਂ ਤੀਜੇ ਤੀਜੇ ਸੂਏ ਵਾਲੇ।
ਹਾਂਜੀ, ਪਰ ਇਹ ਪੁਰਾਣੀ ਕੋਈ ਨਹੀਂ ਆ।
ਲਓ ਜੀ, ਕਰੋ ਚੈੱਕ। ਇਹ ਵੀ ਚੰਗੀ ਸੋਹਣੀ ਆ, ਵੱਡਾ ਪੱਲਾ ਇਹਦਾ, ਚੜਾਈ ਚੜੂਈ ਚੰਗੀ ਆ, ਥਣ ਵੀ ਸੋਹਣੇ ਲੱਗੇ ਆ ਜੀ। ਬਾਕੀ ਬੇਲ ਕਾਫੀ ਲੰਮੀ ਆ। ਆਹ ਵੇਖੋ ਜੀ, ਮੱਝ ਦੀ ਕੁਆਲਿਟੀ ਚੰਗੀ ਆ। ਬਾਕੀ ਨਵੇਂ ਨਵੇਂ ਭੈਣ ਭਰਾ ਜੁੜਨ ਵੀਰਾਂ ਨਾਲ, ਹੌਸਲਾ ਵਧਾਉਣ। ਆਹ ਵੇਖੋ ਜੀ, ਜਾਣ ਦੋ।
ਇਹ ਗੱਭਣ ਆ ਕਿ ਸੂਈ ਆ?
ਸੂਈ, ਸੂਈ, ਸੂਈ।
ਤੇ ਬੱਚਾ ਕਿਹੜਾ ਇਹਦਾ?
ਬੱਚਾ ਆ ਜਿਹਦਾ। ਇਹ ਮਗਰ ਕੱਟੀ ਹੈ।
ਕੱਟੀ ਮਗਰ ਆ ਇਹਦੇ?
ਹਾਂਜੀ, ਹਾਂਜੀ।
ਆਹ ਕੱਟੀ ਆ ਜੀ, ਆਹ ਵੇਖੋ।
ਹਾਂਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਹੋਣਾ?
ਇਹ ਦੁੱਧ ਵੀਰ ਜੀ ਹੋਊਗਾ 13 ਕਿਲੋ ਦੁੱਧ ਹੋਊਗਾ ਇਹ।
ਅੱਛਾ, 13 ਕਿਲੋ।
ਹਾਂਜੀ, ਹਾਂਜੀ।
13 ਕਿਲੋ ਦੁੱਧ ਆ ਜਾਣਾ।
ਠੀਕ ਆ। ਤੇ ਵਾਧੂ ਥੋੜਾ ਬਹੁਤਾ ਕਿ ਨਹੀਂ?
ਹਾਂਜੀ, ਵਧੂਗੀ। ਬਾਕੀ ਕੀ ਨਾਲ ਦਾ ਵਾ, ਜੇ ਕੋਈ ਵੀਰ ਭਰਾ ਸੇਵਾ ਆਪਣੀ ਕਰੇ, ਦੁੱਧ 15-16 ਕਿਲੋ, ਮੱਝ ਵੱਡੀ ਆ ਸਾਰੀ।
ਜੀ, ਜੀ, ਜੀ।
ਹਾਂਜੀ, ਹਾਂਜੀ, ਦੁੱਧ ਚਵਾਉਣ ਵਾਲੀ ਮੱਝ।
ਤੇ ਮੁੱਲ ਕਿੰਨਾ ਕਰ ਦੇਣਾ?
ਮੁੱਲ 1.15 ਕਰਦੇ ਜੀ।
ਛੋੜ ਹੋ ਜੂਗੀ?
ਛੋੜ ਹੋ ਜੂਗੀ ਮਹਾਰਾਜ।
ਤੁਸੀਂ ਦੱਸੋ, ਜਿੰਨੀ ਕਹੋਗੇ ਓਨੀ ਕਰ ਦਾਂਗੇ।
ਕਰ ਦਈਏ 2000 ਦੀ?
ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ।
ਇੱਕ ਦਸ ਦੀ। ਫੋਨ ਲਾਵੇ ਕੋਈ।
ਫੋਨ ਲਾਵੇ ਕੋਈ ਭਰਾ।
ਮਾਣ ਵਧਾਉਣਾ ਹੁਣ ਆਪਾਂ ਭੈਣ ਭਰਾਵਾਂ ਦਾ।
10 ਚੋਂ ਵੀ ਦੋ ਛੱਡ ਦਾਂਗੇ, ਇੱਕ ਅੱਠ ਦੀ ਦੇ ਦਾਂਗੇ।
ਨਵੇਂ ਭੈਣ ਭਰਾ ਜੋੜਨੇ, ਵੇਚਣ ਵਾਲਿਆਂ ਨੇ ਫੋਨ ਕਰਨੇ ਜੇ ਤੁਹਾਨੂੰ।
ਇਹ ਗੱਲ ਆ, ਪੰਜ ਦੀ ਦੇ ਦਾਂਗੇ, ਜਾਓ। ਹੋਰ ਦੱਸੋ।
ਹੋਰ ਦੱਸੋ।
ਇਹ ਵੇਚਣ ਵਾਲਿਆਂ ਨੇ ਫੋਨ ਕਰ ਦੇਣੇ, ਕਈਆਂ ਨੇ ਕਹਿਣਾ ਸਾਡੇ ਕੋਲ ਹੈਗੀਆਂ ਵਾ।
ਮੱਝ ਵੱਡੀ ਆ ਪੂਰੀ ਤੇ ਤੁਹਾਡੇ ਸਾਹਮਣੇ ਆ, ਕੋਈ ਗੱਲਬਾਤ ਨਹੀਂ ਕਿਸੇ।
ਇੱਕ ਪੰਜ ਦੀ ਹੋ ਜੂਗੀ। ਅਗਲੀ ਲਿਆਓ ਕੱਢ ਕੇ, ਕਿਹੜੀ?
ਵੀਰ ਭਰਾ ਫੋਨ ਕਰੇ।
ਬਸ।
ਮੋੜਦੇ ਨਹੀਂ। ਚਾਹਵਾਨ ਹੋਵੇ ਵੀ ਇਹੀ ਮੱਝ ਲੈਣੀ ਆ।
ਠੀਕ ਆ। ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਸੂਈ ਆ। ਇਹ ਆਪਣੇ ਜਾਣ ਪਛਾਣ ਵਾਲਿਆਂ ਕੋਲ ਲਿਆਂਦੀ ਆ।
ਤੀਜੇ ਸੂਏ ਹੀ ਆ ਵੀ?
ਹਾਂਜੀ, ਹਾਂਜੀ।
ਆਹ ਵੇਖੋ ਜੀ, ਲੇਵਾ ਚੈੱਕ ਕਰੋ ਇਹਦਾ, ਪਿੱਠ ਪੁੜਾ ਕਿੱਡਾ ਚੌੜਾ, ਸੋਹਣੀ ਸੁਨੱਖੀ ਪੂਰੀ ਆ ਜੀ। ਕਰੋ ਚੈੱਕ, ਥਣ ਵੇਖੋ ਕਿੱਡਾ ਕੁਆਲਿਟੀ ਵਾਲਾ ਲੱਗਾ।
ਘਰ ਦੀ ਪਾਲੀ।
ਇਹ ਗੱਭਣ ਆ ਭਾਜੀ?
ਨਹੀਂ, ਨਹੀਂ, ਸੂਈ ਆ ਜੀ।
ਇਹ ਵੀ ਸੂਈ ਆ।
ਹਾਂਜੀ, ਹਾਂਜੀ।
ਆਹ ਵੇਖੋ ਜੀ, ਚੰਗੀ ਸੋਹਣੀ ਆ ਜੀ ਇਹ। ਐ ਕਾਇਮ ਆ, ਮੱਖੀ ਨਹੀਂ, ਮੱਖੀ ਤਿਲਕਦੀ ਜਿੱਦਾਂ ਕਹਿ ਦਿੰਦੇ ਨੇ ਨਾ, ਉਹ ਮੱਝ ਆ ਇਹ। ਭਾਰੇ ਪੱਲੇ ਦੀ। ਬੱਚਾ ਕੀ ਮਗਰ ਵੀਰ ਜੀ ਇਹਦੇ?
ਬੱਚਾ ਕੱਟਾ ਵੀਰ ਜੀ। ਇਹ ਆਪਣੇ, ਹਾਂਜੀ, ਇਹ ਕੱਟਾ ਸਿਰਫ ਹੈਗਾ 20 ਦਿਨਾਂ ਦਾ।
ਅੱਛਾ।
ਹਾਂਜੀ।
ਦੁੱਧ ਚੰਗਾ ਪਿਆ ਨਾ?
ਦੁੱਧ ਚੰਗਾ ਪਿਆ ਕੇ ਵੀਰ ਜੀ ਪਾਲਿਆ ਉਹਨਾਂ ਨੇ।
ਠੀਕ।
ਆਪਣੇ ਬੰਦਿਆਂ ਕੋਲ ਲਿਆਂਦੀ ਆ ਇਹ ਮੱਝ, ਮੰਨ ਲਓ ਕਿ ਨਾਲ ਦਾ ਉਹਨਾਂ ਘਰ ਦੀ ਪਾਲੀ ਇਹ ਵੀ।
20 ਕਿਲੋ ਦਾ ਰਿਕਾਰਡ ਹੈ, ਇਸ ਟਾਈਮ 15 ਕਿਲੋ ਦੁੱਧ ਹਾਜ਼ਰ ਹੈ।
ਹਾਂਜੀ।
ਅੱਛਾ, 15 ਕਿਲੋ।
15 ਕਿਲੋ ਦੁੱਧ ਹਾਜ਼ਰ ਆ ਥੱਲੇ।
ਠੀਕ ਆ।
ਉਹਨਾਂ ਘਰ ਦੀ ਪਾਲੀ, ਥੋੜਾ ਇਹ ਚੀਜ਼ ਨੂੰ 17-18 ਕਿਲੋ ਦੁੱਧ ਚੋ ਕੇ ਉਹਨਾਂ ਦੇ ਘਰੋਂ ਲਈ ਆ।
ਠੀਕ, ਠੀਕ, ਠੀਕ ਆ, ਸਹੀ ਆ।
ਉਹਨਾਂ ਘਰੇ ਪਾਲੀ ਆਪਣੀ, ਉਹਨਾਂ ਟੀਕਾ ਭਰਾਇਆ ਜਫਰਾਬਾਦੀ ਦਾ ਇਹਨੂੰ।
ਅੱਛਾ।
ਹਾਂਜੀ, ਇਹ ਜਫਰਾਬਾਦੀ ਦੀ ਨਸਲ 'ਚ ਆ, ਮੋਹਰਾ ਮੱਝ ਨੂੰ ਟੀਕਾ ਭਰਾ ਕੇ ਆ ਤਿਆਰ ਹੋਈ ਮੱਝ।
ਜੀ, ਜੀ, ਜੀ।
ਇਹ ਬੱਚਾ ਵੀ ਟੀਕੇ ਦਾ ਵਾ।
ਤੇ ਕਿੰਨਾ ਕਰਨਾ ਮੁੱਲ ਇਹਦਾ?
1.35 ਕਰਦੇ ਜੀ।
ਤੇ ਛੋੜ ਕਿੰਨੀ ਕਰ ਦੋਗੇ?
ਜਿੰਨੀ ਕਹੋਗੇ।
ਪੰਜ ਡਾ ਦਈਏ?
ਗੋਡਾ ਸਵਾ ਦੀ ਦੇ ਦਾਂਗੇ।
1.25 ਲੱਖ ਦੀ?
1,25,000 ਦੀ ਦੇ ਦਾਂਗੇ।
1,25,000।
ਹੋਰ ਹੋਊ ਮਾਣ?
ਹੋਰ 2000 ਕਰ ਦਾਂਗੇ ਮਾਣ।
ਠੀਕ ਆ, ਪੂਰੇ 20 ਦੀ ਨਾ ਕਰ ਦਈਏ?
ਚਲੋ।
20 ਦੀ ਦੇ ਦਾਂਗੇ, ਹੋਰ ਦੱਸੋ।
ਬਾਕੀ ਫੋਨ ਲਾਏ ਤੇ ਹੋਰ ਮਾਣ ਕਰ ਦਿਓ।
ਤੁਹਾਨੂੰ ਦੱਸਿਆ, ਮੋੜਦੇ ਨਹੀਂ।
ਠੀਕ ਆ, ਹੋਰ ਹੈਗੀ ਕੋਈ?
ਨਹੀਂ, ਬਸ ਵੀਰ ਜੀ।
ਠੀਕ ਆ। ਤੇ ਕਰਨੀ ਕੋਈ ਗੱਲਬਾਤ ਹੋਰ?
ਗੱਲਬਾਤ ਵੀਰ ਜੀ ਇਹੋ ਹੀ ਆ ਵੀ ਆਪਣੀ ਕੀ ਨਾਲ ਦਾ ਵਾ, ਜਿਹੜਾ ਕੋਈ ਵੀਰ ਭਰਾ ਫੋਨ ਲਾਊਗਾ, ਹਾਂਜੀ, ਉਹਨੂੰ ਆਪਾਂ ਨਾ ਨਹੀਂ ਕਰਦੇ। ਜਿਹੜਾ ਦੁੱਧ ਮੰਨ ਲਓ ਜਿੰਨਾ ਦੱਸਿਆ ਵਾ ਆਪਣਾ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਹਾਂਜੀ, ਆਪਣੀ ਚੋ ਕੇ ਤਸੱਲੀ ਕਰਕੇ ਦੇ, ਜੋ ਕੋ ਫੋਨ ਤੇ ਆਪਾਂ ਦੱਸਾਂਗੇ ਵੀਡੀਓ ਤੇ, ਉਹ ਕੋਈ ਨਿਕਲੂਗਾ।
ਠੀਕ ਹੈ ਜੀ।
ਫੋਨ ਕੋਈ ਵੀਰ ਭਰਾ ਲਾਵੇ ਆਪਾਂ ਨੂੰ ਮਾਣ ਦੇ ਨਾਲ ਵੀ ਅਸੀਂ ਮੰਨ ਲਓ ਡੰਗਰ ਲੈਣਾ ਵਾ, ਹਾਂਜੀ, ਤੇ ਅਸੀਂ ਉਹਨੂੰ ਮੋੜਦੇ ਨਹੀਂ।
ਠੀਕ ਹੈ।
ਹਾਂਜੀ, ਇਹ ਕੋਈ ਮੰਨ ਲਓ ਇਹ ਨਹੀਂ ਵੀ ਬੜੀ ਵੱਡੀ ਕਮਾਈ ਵਾਲਾ ਕੰਮ ਆ।
ਅਸੀਂ ਜੈਨੂਅਨ ਜੀ ਮੰਨ ਲਓ ਕਿ ਨਾ ਰੇਟ ਤੇ ਵੀ ਕੰਮ ਲੰਮਾ ਕਰਨਾ ਵਾ। ਇਹ ਨਹੀਂ ਵੀ ਮੰਨ ਲਓ ਆਪਾਂ ਅੱਜ ਵੇਚ ਲਈਆਂ ਵਾ, ਅੱਜ ਆਪਾਂ ਸਾਰਾ ਕੁਝ ਕਰ ਲੈਣਾ ਵਾ।
ਦਾਲ ਫੁਲਕੇ ਵਾਲਾ ਕੰਮ ਰੱਖਿਆ ਜੀ।
ਬਾਕੀ ਤੁਹਾਡੇ ਕੋਲ ਦੁੱਧ ਉਹੀ ਮਿਲਣਾ ਜਿਹੜਾ ਦੱਸਿਆ ਤੁਸੀਂ।
ਹਾਂਜੀ ਹਾਂਜੀ, ਦੁੱਧ ਉਹ ਮਿਲੂਗਾ, ਦੁੱਧ ਦਾ ਨਹੀਂ ਹੇਰ ਫੇਰ ਹੋਊਗਾ।
ਦੁੱਧ 1 ਕਿਲੋ ਦਾ ਨਹੀਂ ਹੇਰ ਫੇਰ ਹੋਊਗਾ।
ਵਧੂਗਾ, ਘਟਦਾ ਨਹੀਂ ਆ। ਦੋ ਟਾਈਮ ਚੋਵੇ ਕੋਈ, ਚਾਰ ਟਾਈਮ ਚੋਵੇ।
ਆਹੀ ਪਸ਼ੂ ਆ, ਥੋੜਾ ਹਨੇਰਾ ਹੋ ਗਿਆ ਅੰਦਰ ਲਾਈਟ ਜਾਣ ਕਰਕੇ। ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਏ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।